ਨੇ ਸ਼ਿਕਾਇਤ ਕਰ ਦਿੱਤੀ। ਕਹਿੰਦਾ, ਬਾਬਾ ਜੀ, ਗੁਰੂ ਸਾਹਿਬ ਜੀ, ਜੋ ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਵੀ ਪਾਣੀ ਪਿਆਈ ਜਾਂਦੇ ਆ। ਭਾਈ ਕਨ੍ਹਈਆ ਨੂੰ ਸੱਦਿਆ ਗਿਆ ਤੇ ਗੁਰੂ ਸਾਹਿਬ ਕਹਿੰਦੇ, ਕਨ੍ਹਈਆ ਜੀ, ਤੁਹਾਡੀ ਸ਼ਿਕਾਇਤ ਆਈ ਹੈ। ਜਿਹੜੀ ਕਨ੍ਹਈਆ ਦੀ ਪਰੰਪਰਾ ਨਾ, ਬਹੁਤ ਤਕੜੀ ਪਰੰਪਰਾ, ਉਦੋਂ ਤੋਂ ਇਹ ਛਬੀਲਾਂ ਲੱਗੀਆਂ, ਉਦੋਂ ਤੋਂ ਠੰਡੇ ਮਿੱਠੇ ਜਲ ਦੀਆਂ ਜੋ ਪਾਣੀ ਦੀਆਂ ਛਬੀਲਾਂ ਲੱਗੀਆਂ। ਤਾਂ ਪਿਆਰਿਓ, ਗੁਰੂ ਸਾਹਿਬ ਕਹਿੰਦੇ, ਭਾਈ ਕਨ੍ਹਈਆ ਜੀ, ਤੁਹਾਡੀ ਸ਼ਿਕਾਇਤ ਆਈ ਹੈ ਕਿ ਤੁਸੀਂ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦੇ ਆ। ਭਾਈ ਕਨ੍ਹਈਆ ਜੀ ਕਹਿੰਦੇ, ਸਤਿਗੁਰ, ਮੈਨੂੰ ਨਾ ਤਾਂ ਕੋਈ ਵੈਰੀ ਦਿਸਦਾ, ਨਾ ਬੇਗਾਨਾ ਦਿਸਦਾ, ਮੈਨੂੰ ਤੇਰਾ ਹੀ ਰੂਪ ਦਿਸਦਾ। ਤੇ ਭਾਈ ਕਨ੍ਹਈਆ ਨੂੰ ਛਾਤੀ ਨਾਲ ਲਾ ਕੇ ਗੁਰੂ ਸਾਹਿਬ ਨੇ ਆਖਿਆ, ਆ ਫਿਰ ਇਉਂ ਕਰ, ਸੇਵਾ ਹੋਰ ਵਧਾ ਦੇ, ਮਲ੍ਹਮ ਲੈ ਜਾ, ਪੱਟੀ ਲੈ ਜਾ, ਜ਼ਖਮਾਂ ਤੇ ਮਲ੍ਹਮ ਪੱਟੀ ਕਰਿਆ ਕਰ। ਆਓ ਭਾਈ ਕਨ੍ਹਈਆ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ। ਜਥਾ ਇਉਂ ਭੇਟਾ ਕਰ ਰਿਹਾ, ਚਾਰ ਲਾਈਨਾਂ ਕਵੀ ਦੀ ਕਲਮ ਨੇ ਕਲਮਬੰਦ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ। ਆਓ ਜੀ, ਗਏ, ਆਓ ਜੀ।
ਉੱਚੇ ਦਰ ਦਾ ਮਾਲਕ ਬਖਸ਼ੇ ਮਿਲ ਕੇ ਜੰਗੀਰਾਂ ਨੂੰ, ਸ਼ਕਤੀ ਨਾਲ ਝੁਕਾਉਂਦਾ ਰਾਜ ਅਤੇ ਵਜ਼ੀਰਾਂ ਨੂੰ।
ਉਹ ਭਰੇ ਝੋਲੀਆਂ ਖਾਲੀ, ਭਰੇ ਝੋਲੀਆਂ ਖਾਲੀ ਬਖਸ਼ੇ ਤਾਣ ਨਿਤਾਣਿਆਂ ਨੂੰ। ਭਾਈ ਕਨ੍ਹਈਆ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ। ਭਾਈ ਕਨ੍ਹਈਆ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ।
ਮਾਇਆ ਧਾਰੀ ਕਿਰਤੀ ਅੱਗੇ ਸੀਸ ਝੁਕਾ ਦਿੰਦਾ, ਲਹਿਣੇ ਨੂੰ ਅੰਗ ਲਾ ਕੇ ਅੰਗਦ ਗੁਰੂ ਬਣਾ ਦਿੰਦਾ।
ਉਹ ਗੱਦੀ ਤੇ ਬਿਠਲਾਉਂਦਾ, ਰਹਿਮਤ ਬਖਸ਼ੇ ਨਿਆਣਿਆਂ ਨੂੰ। ਭਾਈ ਕਨ੍ਹਈਆ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ। ਭਾਈ ਕਨ੍ਹਈਆ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ।
ਕਿਸੇ ਜਾਤ ਦਾ ਸਿਮਰੇ ਤੂੰ ਉਸੇ ਨੂੰ ਵਰ ਦਿੰਦਾ। ਸਭ ਆਸਾਂ ਅਗਲੇ ਦੀਆਂ ਦਾਤਾ ਪੂਰੀਆਂ ਕਰ ਦਿੰਦਾ।
ਪਿਆਰਿਓ, ਨੰਗੇ ਦਾ ਨੰਗ ਢੱਕਣਾ, ਪਿਆਸੇ ਦੀ ਪਿਆਸ ਬੁਝਾਉਣੀ ਤੇ ਭੁੱਖੇ ਨੂੰ ਪ੍ਰਸ਼ਾਦ ਛਕਾਉਣਾ, ਲੰਗਰ ਛਕਾਉਣਾ, ਇਹ ਸਿੱਖ ਕੌਮ ਵਿੱਚ ਮਹਾਨ ਕਿਰਪਾ ਹੈ। ਆਓ, ਗੁਰੂ ਕੇ ਪਿਆਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪਣੇ ਕਿਰਤ ਕਮਾਈ ਨੂੰ ਸਫਲ ਕਰਦੇ ਹੋਏ, ਨੇਕ ਕਮਾਈ ਨੂੰ ਸਫਲ ਕਰਦੇ ਹੋਏ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ, ਕਿਉਂਕਿ ਇਹ ਛਬੀਲਾਂ ਬੜੇ ਬਹੁਤ ਕਾਫੀ ਲੰਬੇ ਸਮੇਂ ਤੋਂ ਲੱਗੀਆਂ ਹੋਈਆਂ ਹਨ। ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹਾਦਤ ਦਿਨ ਬਣਾਇਆ ਹੈ। ਸਾਰੀਆਂ ਸੰਗਤਾਂ ਦਾ ਮਹਾਂਪੁਰਖਾਂ ਵੱਲੋਂ, ਸੇਵਾਦਾਰਾਂ ਵੱਲੋਂ ਧੰਨਵਾਦ ਕੀਤਾ ਜਾਂਦਾ। ਭਾਈ ਕਨ੍ਹਈਆ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ। ਭਾਈ ਕਨ੍ਹਈਆ ਜੀ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ।
ਢਿੱਡੋਂ ਭੁੱਖੇ ਜੋ ਰੋਟੀ ਤੋਂ ਆਤੁਰ।